ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹੰਲਾ ਪੰਜਵਾ ਮਾਂਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਾਧਿਐ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਤਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਅਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮਿਰ ਠਾਕੁਰ ਅਗਮ ਅਗਾਧ ਭੇ ਕਿਰਪਾ ਨ ਗਸਾਈਆ ਨਠੇ ਸੋਗ ਸੰਤਾਪ ਤਤਿ ਭਾਵਨਾ ਲੱਗੇ ਸਤਗੁਰ ਰਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇ ਜਨ ਨਾਨਕ ਸਤਿ ਬਲਿਹਾਰ ਗੌੜੀ ਮਹੱਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਧ੍ਰਿਟ ਸੱਚ ਜੀਵਾਈ ਕਾਟੇ ਕਟਪੂਰੇ ਗੁਰਦੇਵ ਸੇਵ ਕਉ ਦੇਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤਾ ਪੁਨੀ ਮਨ ਆਸਾ ਕਰੀਂ ਦਿਆ ਸਤਿਗੁਰ ਗੁਣ ਤਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੇ ਜਾਂ ਗੁਰ ਪਰਮਾਈ ਐਸੇ ਪੁਨੀ ਪੂਰੇ ਗੁਣ ਮਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹਿਲਾ ਪੰਜਵਾ ਤਾਵ ਗਏ ਪਾਈ ਪ੍ਰਸਾਦ ਸੀਤਲ ਭੈ ਕਿਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭੈ ਸੁਹੇਲੇ ਜਨਮ ਜਨਮ ਕੇ ਬਿਸੁਰੇ ਮੇਲੇ ਰਹਾਉ ਸਿਮਰਤਾ ਸਿਮਰਤਾ ਪ੍ਰਭ ਕਾ ਨਾਉ ਸਗਲ ਰੋਗ ਕਾ ਬਿਨਸਿਆਥਾ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੇ ਕਉ ਨਾਨਕ ਜੋ ਹਾਰੇ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜੈਸਾ ਸਿਮਰਤਾ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਸਬੈਨ ਨਾਹੀ ਦੂਜਾ ਕੋਈ ਜਾਂ ਕੇ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਵਾ ਕੋਟ ਬਿਗਣ ਹਿਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿ ਜਨਦਾਨ ਜਾਂ ਖੈ ਰਿਤੇ ਵਸੈ ਭਗਵਾਨ ਔਖਦ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਰ ਤਾਜੇ ਸਭ ਧਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜ ਮਾ ਸਾਧ ਭਈ ਗੁਰੂ ਗੋਬਿੰਦ ਪਾਈ ਤਾ ਬਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਕਲਿਆਨ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਨ ਨਿਰਮਲਾ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਪਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਛਰਣਾਹੀ ਗੌੜੀ ਮਹੱਲਾ ਪੰਜਵਾ ਨਿਤਿਰ ਪ੍ਰਗਾਸ ਕੀਆ ਗੁਰਦੇਵਾ ਭਰਮ ਗਏ ਪੂਰਨ ਪਈ ਸੇਵ ਰਹਾਉ ਸ਼ੀਤਲਾਤੇ ਰਖਿਆ ਬਿਹਾਰੀ ਪਾਨ ਬ੍ਰੰਪਰਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜ ਮਾ ਥਿਰ ਘਰ ਬੈਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰਿ ਰਹਾਉ ਦੋਇ ਤੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੇਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨਉ ਦਾਨ ਸ਼ਰਨ ਪਨੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾ ਰੌਕ ਪਿਤਾ ਪ੍ਰ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਾਖੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵਹਿ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋੜੈ ਕਤਹੋ ਨਾਹੀ ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਇ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੇ ਤੀਰਜ ਪਾਇਆ ਸੰਤਿ ਮੰਤ ਦਿਓ ਮੋਹਿ ਨਿਰਪਾ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਵਿਖਾਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿnabla ਲੈ ਮਹੱਲਾ ਪੰਜਵਾ ਸਰਬ ਕਲਿਆਣ ਕੀ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਨਣ ਲਾਗਿਆ ਜਾਪੇ ਲਖੇ ਭੇਵ ਧਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰਨਾਮ ਧਿਆਇ ਰਹਾਉ ਸਬਨੀ ਥਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮਿੱਠੇ ਨਿਰ ਵਿਗਨ ਹੋਏ ਸਭ ਥਾਂਏ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਾਪੇ ਰਖਵਾਲੇ ਜਿੱਥੈ ਕਿਥੈ ਦੀਸੈ ਨਾਲੇ ਨਾਨਕ ਦਾਸ ਕਸਮ੍ਰਿਤ ਪਾਲੇ ਬਿਲਾਵ ਲੈ ਮਹੱਲਾ ਪੰਜਵਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰਦੂ ਘਟ ਅਦੀਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾਉ ਅਕਾਤਕ ਤਾਏ ਅਮਰਤ ਪ੍ਰਾਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸਾਧ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰ ਰਹਾ ਤਾਬ ਪਾਉ ਸੰਤਾ ਬਿਨਾਸੇ ਹਰਿ ਸਿਮਰਤਿ ਕਿਲ ਵਿਖ ਸਭ ਨਾਸੇ ਅਨੰਦ ਕਰਹੁ ਮੇਲੇ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਂਜ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਤਜਨਾ ਹੋਏ ਕਿਰਪਾ ਲਾਭ ਵਿਚਿ ਸਾ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾ ਧਾਰਿਆ ਮਨਛੇ ਨਾਨੁ ਫਲ ਪਾਏ ਪੂਰਣੇ ਈਸ਼ ਪੁਜਾਰਿਆ ਬਿਲਾਵਲ ਮਹਿਲਾ ਪੰਜਵਾ ਰੋਗ ਗਿਆ ਪ੍ਰਭ ਆਪ ਕੋ ਆਇਆ ਨੀਂਦ ਭਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜ ਭੋਜਨ ਖਾਵੋ ਮੇਰੇ ਪਾਏ ਅਮਰਤ ਨਾਮ ਰਦਮਾਇ ਤੇ ਆਹੀ ਨਾਨਕ ਗੁਰਪੂਰੇ ਸਰਣਾਹੀ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹਿਲਾ ਪੰਜਵਾ ਤਾਪ ਸੰਤਾਨ ਸੰਗ ਲੈ ਗਏ ਬਿਨ ਸੇ ਤੇ ਰੋਗ ਪਾਲ ਬਰਮ ਤੂੰ ਬਖਸ਼ਿਆ ਸੰਤਨ ਰਸ ਪੋ ਗ੍ਰਹਾਉ ਸਰਬ ਸੁਖਾਂ ਤੇਰੀ ਮੰਡਣੀ ਤੇਰਾ ਮਨ ਤਨ ਆ ਰੋਂਗ ਗੁਣ ਗਾਵਉ ਨਿਤ ਰਾਮ ਕੇ ਅਵਖਦ ਜੋਉਂਗਾ ਆਏ ਬਸੋਂ ਕਰਦੇ ਇਸ ਮਹਿ ਇਹ ਭਲੇ ਸੰਜੋਉਂਗਾ ਨਾਨਕ ਪ੍ਰਭ ਸੁ ਪ੍ਰਸੰਨ ਭੈ ਲੈ ਗਏ ਬਿਉਗ ਬਿਲਾ ਬਲੇ ਮਹੱਲਾ ਪੰਜਮਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਤੇ ਆਵਣ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਰਵਖਿ ਉਤਰੈ ਸੁਧ ਹੋਇ ਸਾਧੂ ਸ਼ਰਣਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਨਾਨ ਕਥੈ ਹਰ ਕੇ ਗੁਣ ਗਾਈ ਮੇਲਾਵਨ ਮਹੱਲਾ ਪੰਜਵਾ ਹਰ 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 ਆਰਾਧੀਆਂ ਹੋਈਐ ਆ ਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰਿ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸ ਸਿਮਰਤ ਸੁਖ ਪਾਈਐ ਬਿਨ ਸੈ ਬਿਯੋਗ ਨਾਨਕ ਪ੍ਰਸਰਨਾਗਤੀ ਕਰਨ ਕਾਰਣ ਜੋਗ ਰਾਗ ਬਿਲਾਵਲ ਮਹੱਲਾ ਪਇਮਾ ਧੁਪ ਦੇ ਘਰ ਪੰਜਵਾ ਇਕ ਓਅੰਕਾਰ ਸਤਿਗੁਰ ਪ੍ਰਸਾਦ ਆਵਰੇ ਉਪਾਮ ਸਭ ਤਿਆਗਿਆ دارو ਨਾਮ ਲਿਆ ਤਾਪ ਪਾਪ ਸਾ ਮਿਟੇ ਰੋਗ ਸੀਤਲ ਮਨ ਪਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਂ ਰਹਿ ਰੱਖਿਆ ਆਪਣੀ ਕਰਮਿਆ ਰਹਾਂ ਬਾਹਾਂ ਪਕੜ ਪ੍ਰਭ ਕਾਢਿਆ ਕਿੰਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਮੇਲਾਵਲਾ ਮਹਿਲਾ ਪੰਜ ਮਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪਰਤਾਪ ਚਰਜ ਰੂਪ ਹਰ ਕੀਨੀ ਦਾਤ ਗੁਰ ਗੋਵਿੰਦ ਕਿਰਪਾ ਕਰੀ ਰਾਖਿਆ ਮੇਰਾ ਪਾਈ ਹਮ ਤੇ ਕੀ ਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾ ਸਬ ਮੇਲਾਵਲਾ ਮਹਿਲਾ ਪੰਜ ਮਾ ਤਾਤੇ ਬਾਉ ਨਾ ਲਗੈ ਪਾਰ ਬ੍ਰਹਮ ਚਰਣਾਹੀ ਚੋ ਗਿਰਤ ਹਮਾਰਾ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਨਾਇ ਰਾਮ ਨਾਮ ਔਖਦ ਦੀਆ ਕਾਲ ਬਲਾਈ ਰਹਾ ਰਖ ਲਈਏ ਤਨ ਰਖਣਹਾਰ ਸਾਬਿਆਦ ਮਿਟਾਈ ਕਉ ਨਾਨਕ ਕਿਰਪਾ ਪਈ ਪ੍ਰਾਪੇ ਸਹਾਈ ਬਿਲਾ ਬਲ ਮਹੱਲਾ ਪੰਜਵਾਂ ਆਪੜੇ ਬਾਲਕੇ ਆਪ ਰਖਿਆ ਨਾ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਜ ਆਨੰਦ ਭੇ ਪੂਰਨ ਭਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆ ਨਾ ਜਾਂਕਾ ਵੱਡ ਪਰਤਾਪ ਦੁਖ ਹਮਾਰੇ ਬਖਸ਼ਿਆ ਨਾ ਆਪਣੀ ਕਲ ਤਾਰੀ ਮਨ ਬਾਛਦ ਫਲ ਦਿੱਤਿਆ ਨਾ ਨਾਨਕ ਬਲਿਹਾਰੀ ਬਿਲਾ ਬਲ ਮਹਲਾ 5 ਤਾ ਪਲਾਹਿਆ ਗੁਰ ਸਿਰਜਨਹਾਰ ਸਤਿਗੁਰੇ ਆਪਣੇ ਕੋਬਲ ਜਾਈ ਜਿਨ ਪੰਜ ਰੱਖੀ ਸਾਰੇ ਸੰਸਾਰ ਰਹਾਮ ਕਰਮਸਤ ਧਾਰ ਬਾਲ ਕਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੇਨੋ ਦਾਸ ਕੀ ਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਨ ਮਹੱਲਾ ਪੰਜਮ ਤਾ ਪਾਪ ਤੇ ਰਖੇ ਆਪ ਸੀਤਨ ਭੈ ਗੁਰ ਚਨਣੀ ਲਾਗੇ ਨਾਮ ਨਾਮ ਹਿਰਦੇ ਮੈਂ ਜਾਪ ਰਹਾਉ ਕਰ ਕਿਰਪਾ ਹਰਿ ਸਤਿਪ੍ਰਾਦਾ ਦੇਨੇ ਜਤਿ ਉਦਾਰਨ ਅਵਖਣ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤਿਸ਼ਨ ਬੁਜੇ ਮਨ ਤਨ ਸਚਿਰਾਪ ਅਨਾਥ ਕੋ ਨਾਥ ਚਰਨ ਸਮਰੱਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਣ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪਇਮਾ ਕਰਿ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਤੇ ਪ੍ਰ ਅਰਸ਼ਰਨਾ ਪ੍ਰਗਟੇ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਣਹੁ ਪੜਹੁ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲਦੇ ਅਲਾ ਸੰਤਾਂ ਕੀ ਪੈੰਜ ਰਖਦਾ ਆਇਆ ਆਦ ਬਿਰਧ ਪ੍ਰਤਪਾਲਾ ਹਰੇ ਅਮਰਤ ਨਾਮ ਭੋਜਨ ਨਿਤ ਪੰਚ ਸਰਬ ਵੇਲਾ ਮੁਖ ਪਾਵਾਂ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਵਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਿਆਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕੀਂ ਵਢਿਆਈ ਸੋਰਠ ਮਹੱਲਾ ਪੰਜ ਮਾਂ ਸੂਖ ਮੰਗਲ ਕਲਿਆਣ ਸੈ ਧੁਨ ਪ੍ਰਾਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਉ ਬਾਰਿਕ ਸਤਗੁਰ ਤਾਪਿ ਉਤਾਰਿਆ ਉਬਰੇ ਸਤਗੁਰ ਕੀ ਚਰਨਾਈ ਜਾਂ ਕੀ ਸੇਵਨਾ ਬਿਰਤੀ ਜਾਇ ਰਹਾਉ ਕਰ ਮੈਂ ਸੂਖ ਬਹਰੁ ਕੁਨ ਸੁਖਾ ਪ੍ਰਭ ਆਪਣੇ ਭੈ ਦਿਆਲਾ ਨਾਨਕ ਬਿਗਰਣਾ ਲਾਗੇ ਕਉ ਮੇਰਾ ਪ੍ਰਭ ਹੋਆ ਕਿਰਪਾ ਲਾ ਸੋਰਠ ਮਹਲਾ ਪੰਜਮਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈ ਰਹਾ ਦੋ ਸੁਆਮੀ ਪੂਰਨ ਕਾਲ ਹਮਾਰੇ ਹਰ ਜੀਉ ਤੋਂ ਸੁਖ ਸੰਪਤਿ ਰਾਸ ਰਾਖ ਲਹਿਉ ਭਾਈ ਮੇਰੇ ਕਉ ਪ੍ਰਭ ਆਗੇ ਹਰ ਦਾਸ ਰਹਾ ਜੋ ਮੰਗੋਂ ਸੋਈ ਸੋਈ ਪਾਵੋਂ ਆਪਣੇ ਖਸਮ ਭਰੋਸਾ ਕੌਨਾਂ ਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋ ਰਠ ਮਹੱਲਾ ਪੰਜਵਾ ਸਿਮਰ ਅਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਂ ਪਰੋਗ ਗਏ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਰਨ ਸਮਰੱਥ ਸਵਾਮੀ ਪੂਰਨ ਪੁਰਖ ਵਿਦਾਤਾ ਰਹਾ आनंद विनोद मंगल गुण गावो गुरु नानक भै दयाला जय जयकार भै जा पीतर पार आ। पार आ। हो अपार ब्रह्म रखवाला शोरठ महल्ला पयमा दुर्त गवाया हर प्रब आपे सब संसार उबारिया पार ब्रह्म कृपा ਧਾਰੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾ ਪਤ ਦੇ ਉਦਾਹਰਨ ਸਤਗੁਰ ਮੇਰਾ ਮੋਏ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸਚੈ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪਜਮਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸਰਣੀ ਉਪਰੇ ਕਾਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਧਾਰ ਤਾਂ ਪਉ ਤਾਰਿਆ ਸਤਗੁਰ ਪੂਰਾ ਆਪਣੀ ਕਿਰਪਾ ਧਾਰ ਰਹਾਉ ਸਦਾ ਆਨੰਦ ਕਰੈ ਮੇਰੇ ਪਿਆਰੀ ਹਰ ਗੋਬਿੰਦ ਗੁਰ ਰਾਖਿਆ ਵੱਡੀ ਵੱਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖੇ ਆ ਸੋਰਠਾ ਮਹੱਲਾ ਪੰਜ ਮਾ ਭੈ ਕਿਰਪਾ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਜ ਤੇ ਰ ਭੈ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਧ ਸਹਜ ਆਨੰਦ ਨਾਮ ਜਪ ਵਾਜੇ ਅਨਹਦ ਤੂ ਰ ਰਹਾਂ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰਨਾਮ ਨਿਦਾਨ ਨਾਨਕ ਜਨ ਪਾਇਆ ਸੰਗ ਲੀਏ ਛੁਪ ਜਾਈ ਸੋਰਠ ਮਹੱਲਾ ਪੰਜਿਮਾ ਸੰਤੋ ਹਰ ਹਰਨਾਮ ਤੇ ਆਈ ਸੁਖ ਸਾਗਰ ਪ੍ਰਾ ਬਿਸਰਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਿਗੁਰੂ ਪੁਰਹਿ ਤਾਬ ਗੁਆਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਾ ਭੈ ਦਿਆਲਾ ਦੁਖ ਮਿਟਿਆ ਸਾ ਪਰਵਾਨੀ ਸਰਬਨਿਧਾਨ ਮੰਗਲਾ ਸਰੂਪਾ ਹਰ ਕਾ ਨਾਮੇ ਆਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਦਰੇ ਆ ਸਭ ਸੰਸਾਰ ਸੋਰਠ ਮਹੱਲਾ ਪੰਜਿਮਾ ਮੇਰਾ ਸਤਿਗੁਰੁ ਖਵਾਲਾ ਹੋਆ ਧਾਰ ਕ੍ਰਿਪਾ ਪ੍ਰਮਾਹ ਦੇ ਰਾਖਿਆ ਹਰਿ ਗੋਬਿੰਦ ਨਵਾ ਨਿਰੋਹ ਰਹਾ ਤਾਪ ਗਿਆ ਪ੍ਰਵਿਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਿਗੁਰ ਕੈ ਬਲ ਜਾਈ ਫਲਤ ਪਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮ ਅਸਤਗ ਧਾਰਿਆ ਸੋਰਠ ਮਹੱਲਾ ਪੰਜਿਮਾ ਜੀ ਜੰਤਰ ਸਾਤਿ ਸਕੇ ਕੀਏ ਸੋਹੀ ਸੰਤ ਸਹਾਈ ਆਪਣੀ ਸੇਵਕੀ ਆਪੇ ਰੱਖੇ ਪੂਰਨ ਭਈ ਵਡਾਈ ਪਾਨ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਾਰਾਖੀ ਹੋਏ ਸਰਬਦਿਆਲ ਰਹਾ ਅਨਦਰ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਉ ਬਾਲਕ ਪਿਤ ਮਾਤਾ ਸੋਰਠ ਮਹੱਲਾ ਪੰਜਵਾ ਠਾਣ ਪਾਈ ਕਰਤਾ ਰੇ ਤਾਮ ਜੋੜ ਗਿਆ ਪਰਵਾਰੇ ਗੁਰਪੂਰੈ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਥ ਸਹਿ ਸੁਖ ਨਮੈ ਉਭਜੇ ਮਨ ਹੋਆ ਸਦਾ ਸੁਖਾਲਾ ਰਹੋ ਹਰ ਹਰ ਨਾਮ ਦਿਉ ਦਾਰੂ ਤਿਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿਨ ਸਗਲੇ ਬਾਸ ਸਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿਨ ਸਗਲੇ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੇ ਪੈਜ ਰਾਖੀ ਬਿਲਾ ਬਲ ਮਹੱਲਾ ਪੰਜਵਾਂ ਅਗੇ ਪਾਛੇ ਕੁਸਲ ਭਿਆਨ ਗੁਰ ਪੂਰੈ ਪੂਰੀ ਸਾਰਾ ਕੀ ਪਾਨ ਬ੍ਰਹਮਪ੍ਰੰਪਰਾ ਕੀਨੀ ਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆਂ ਸਾਧ ਸਹਿ ਜਿ ਆਨੰਦ ਗੁਣ ਗਾਏ ਦੂਤ ਦੁਇਟ ਸਾਂ ਹੋਏ ਖਿਆਂ ਗੋਣ ਅਵ ਗੁਣ ਪ੍ਰਮ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਏ ਚੋਤਿਆ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਓ ਗੁਣਿ ਆਵ ਗੁਣ ਪ੍ਰਭ ਕਛਨਾ ਵਿਚਾਰਿਓ ਕਰਿ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੁੱਤਿਆ ਬਿਨਾ ਸੀਨਾਨਕਿ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ